ਜਿਹੜਾ ਮੁੱਦਾ ਗੱਲਬਾਤ ਨਾਲ ਖਤਮ ਹੋਣਾ ਚਾਹੀਦਾ ਸੀ, ਇਨਫੈਕਟ ਉੱਭਰਨਾ ਹੀ ਨਹੀਂ ਸੀ ਚਾਹੀਦਾ ਆ ਜਿਹੜੇ ਚਾਰ ਹਜ਼ਾਰ ਕਿਊਸੈਕ ਪਾਣੀ ਇਹਨਾਂ ਨੇ ਜਦੋਂ ਗੱਲਬਾਤ ਦੇ ਜ਼ਰੀਏ ਦਿੱਤਾ ਹੈ, ਉਸ ਉਦੋਂ ਵੀ ਉਹਨਾਂ ਨੇ ਆਪਣਾ ਪੰਜਾਬ ਦੇ ਨਜ਼ਰੀਏ ਨਾਲ, ਹਰਿਆਣੇ ਨੇ ਆਪਣਾ ਕੰਜ਼ਿਊਮ ਕਰ ਲਿਆ ਸੀਗਾ ਜਿਹੜਾ ਉਹਨਾਂ ਦਾ ਸੀਗਾ।
ਜੀ।
ਉਹ ਕਹਿੰਦੇ ਆ ਸਿਰਫ ਸਤਲੁਜ ਦਾ, ਬਸ ਦੂਜੀ ਉੱਥੋਂ ਸਾਨੂੰ ਹਿੱਸਾ ਨਹੀਂ ਮਿਲਿਆ, ਉਹ ਇੱਥੋਂ ਕੰਪਨਸੇਟ ਕਰਕੇ ਦਿਓ। ਬਟ ਆਹ ਵੀ ਇਸ਼ੂ ਜਿਹੜਾ ਸੀਗਾ, ਆ ਗੱਲਬਾਤ ਨਾਲ ਹੋ ਸਕਦਾ ਸੀ। ਆ ਪਹਿਲੀ ਦਫਾ ਨਹੀਂ ਹੋ ਰਿਹਾ ਸਭ। ਪਿਛਲੇ ਤੇਈ ਸਾਲਾਂ ਦਾ ਰਿਕਾਰਡ ਮੈਂ ਨਾਲ ਲੈ ਕੇ ਆਇਆ, ਜਿਹਦੇ ਵਿੱਚ ਹਰੇਕ ਸਾਲ ਸਟੇਟ ਕੋਈ ਨਾ ਕੋਈ ਉਸ ਡਿਪਲੀਸ਼ਨ ਪੀਰੀਅਡ ਜਿਹੜਾ ਸਪਟੈਂਬਰ ਤੋਂ ਲੈ ਕੇ ਮਈ ਤਾਈਂ ਦਾ ਹੈ, ਜਦੋਂ ਬਰਸਾਤ ਨਹੀਂ ਹੁੰਦੀ ਤੇ ਪਾਣੀ ਖਤਮ ਹੀ ਹੁੰਦਾ ਹੈ, ਉਸ ਦੌਰਾਨ ਬਹੁਤ ਸਾਰੀ ਸਟੇਟਸ ਕੋਈ ਨਾ ਕੋਈ ਪਾਣੀ ਉਹਦਾ ਇਸਤੇਮਾਲ ਜ਼ਿਆਦਾ ਕਰ ਲੈਂਦੀ ਹੈ, ਉਹਨੂੰ ਬਾਅਦ ਚ ਕੰਪਨਸੇਟ ਕੀਤਾ ਜਾਂਦਾ ਹੈ। ਕੋਈ ਐਡਾ ਇਸ਼ੂ ਹੈ ਨਹੀਂ ਸੀਗਾ ਜਿਹੜਾ ਇਸ਼ੂ ਬਣਾ ਲਿਆ, ਟੋਟ ਰਾਈ ਦਾ ਪਹਾੜ ਬਣਿਆ।
ਰਾਈ ਦਾ ਪਹਾੜ ਜਾਖੜ ਸਾਹਿਬ ਬਣਾਇਆ ਪੰਜਾਬ ਨੇ ਆ ਜਾਂ ਹਰਿਆਣੇ ਨੇ?
ਦੇਖੋ, ਮੈਨੂੰ ਲੱਗਦਾ ਵੀ ਇਹਦੇ ਵਿੱਚ ਤਾਲੀ ਦੋਨੋਂ ਹੱਥਾਂ ਨਾਲ ਵੱਜੀ ਹੈ ਸਭ। ਮੈਂ ਅੰਦਰ ਜਿਹੜੀ ਗੱਲ ਕਹੀ ਹੈ ਵੀ ਇੱਕ ਛੋਟੀ ਜਿਹੀ ਗਲਤੀ ਜਿਵੇਂ ਉਹ ਕਿਤੇ ਕਿਸੇ ਨੇ ਕੀਤੀ ਹੈ, ਉਹ ਕੰਪਾਊਂਡ ਹੁੰਦੀ ਤੁਰੀ ਗਈ ਸਭ। ਆ ਜਿਹੜਾ ਰਵੱਈਆ ਬਾਅਦ ਚ ਅਪਣਾਇਆ ਗਿਆ, ਮੈਂ ਬਿਲਕੁਲ ਉਹਦੀ ਨਿਖੇਧੀ ਕਰਦਾ ਸਾਹਿਬ।
ਲੇਕਿਨ ਜਾਖੜ ਸਾਹਿਬ,
ਬਟ ਜਿਹੜਾ ਤੁਸੀਂ ਰਿਕਾਰਡ
ਤੁਸੀਂ ਧੱਕੇ ਨਾਲ
ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਗਏ।
ਦੀ ਗੱਲ ਕਰ ਰਹੇ ਹੋ,
ਮੀਟਿੰਗ ਦੇ ਵਿੱਚ ਜਿਹੜੇ ਇਤਰਾਜ਼ ਜਤਾ ਰਹੇ ਸੀ ਅਧਿਕਾਰੀ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਉਹਨਾਂ ਦੇ ਤਬਾਦਲੇ ਕਰ ਦਿੱਤੇ ਗਏ।
ਮੈਂ ਕਹਿ ਰਿਹਾ, ਤੁਸੀਂ ਆਹੀ ਕਹਿ ਸਭ, ਮੈਂ ਵੈਸੇ ਗੱਲ ਨੂੰ ਤਾਂ ਧੱਕਾ ਕਹਿ ਰਿਹਾ ਸਭ।
ਜੀ
ਇੱਕ ਡੈਮੋਕ੍ਰੈਟਿਕ ਸਿਸਟਮ ਦੇ ਅੰਦਰ ਆ ਗੱਲਬਾਤ ਨਾਲ ਮਸਲਾ ਹੱਲ ਹੋਣਾ ਚਾਹੀਦਾ ਸੀ। ਵਿੱਚ ਪੰਜਾਬ ਕਦੇ ਵੀ ਇਸ ਕਿਸਮ ਦੇ ਧੱਕੇ ਨੂੰ ਨਹੀਂ ਜਰ ਸਕਦਾ। ਆਹ ਮੈਂ ਸਮਝਦਾ ਵੀ ਟੋਟਲ ਗਲਤ ਹੈ। ਜੇ ਪਹਿਲਾਂ ਆ ਮਸਲਾ ਉੱਠਿਆ, ਉਹ ਗਲਤ ਹੈ। ਉਹਦੇ ਬਾਅਦ ਅਗਰ ਆ ਅਪਣਾਇਆ ਜਾਂਦਾ ਹੈ ਵੀ ਤੁਸੀਂ ਧੱਕੇ ਨਾਲ ਇਸ ਨੂੰ ਕਰਕੇ ਰਿਜ਼ੋਲਵ ਕਰਨਾ ਚਾਹੋਗੇ, ਉਹ ਨਹੀਂ। ਆ ਮਸਲਾ ਗੱਲਬਾਤ ਨਾਲ ਹੀ ਨਿਬੜਨਾ ਚਾਹੀਦਾ ਹੈ।
ਜੀ।
ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਕਿਹਾ ਸੀ ਵੀ ਇਸ ਮਸਲੇ ਤੇ ਮਿੱਟੀ ਪਾਓ ਤੇ ਚੱਲ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਜਾਂ ਖੱਟੜ ਸਾਹਿਬ ਨਾਲ ਗੱਲ ਕਰੀਏ, ਜਿਹੜੇ ਮੰਤਰੀ ਹੈ ਇਰੀਗੇਸ਼ਨ ਦੇ, ਵਾਟਰ ਰਿਸੋਰਸ ਦੇ, ਉਹਨਾਂ ਨਾਲ ਗੱਲ ਕਰਕੇ ਮਸਲੇ ਨੂੰ ਖਤਮ ਕਰਾਈਏ। ਦੇਸ਼ ਅੱਜ ਐਸੇ ਮੌਕੇ ਤੇ ਖੜਾ ਹੈ ਵੀ ਅੱਜ ਆਪਾਂ ਕਿਤੇ ਆਪਸ 'ਚ ਹਰਿਆਣਾ ਪੰਜਾਬ ਦੇ ਅੰਦਰ ਅਨਨੈਸੈਸਰੀ ਤਣਾਅ ਬਣਾ ਕੇ ਬਹਿ ਜਾਈਏ, ਸ਼ੋਭਾ ਨਹੀਂ ਦਿੰਦਾ। ਤੇ ਉਹਨਾਂ ਨੇ ਵੀ ਇਸ ਗੱਲ ਤੇ ਹਾਂ ਕੀਤੀ। ਹੁਣ ਟਾਈਮਿੰਗ ਦਾ, ਹੁਣ ਉਹ ਕਦੋਂ ਕਰਦੇ ਆ, ਨਹੀਂ ਕਰਦੇ, ਪਰ ਮੇਰਾ ਅੱਜ ਵੀ ਮੰਨਣਾ ਹੈ, ਪੰਜਾਬ ਦੇ ਕੋਲ ਦੂਜੇ ਸੂਬਿਆਂ ਨੂੰ ਦੇਣ ਵਾਸਤੇ ਪਾਣੀ ਸਾਡੇ ਕੋਲ ਇੱਕ ਬੂੰਦ ਵੀ ਹੈ ਨਹੀਂ। ਪਰ ਆ ਜਿਹੜੀ ਨਾਰਮਲ ਪ੍ਰੈਕਟਿਸ ਹੈ, ਜਿਹਦੇ ਰਾਹੀਂ ਆ ਕੰਮ ਹੁੰਦਾ ਰਿਹਾ ਹੁਣ ਤਾਈਂ, ਪੱਚੀ ਪਿਛਲੇ ਵੀਹ ਸਾਲ ਬਾਈ ਸਾਲ ਦਾ ਜਿਹੜਾ ਰਿਕਾਰਡ ਲਈ ਫਿਰਦੇ ਆ, ਉਸ ਨੂੰ ਅਗਰ ਗੱਲਬਾਤ ਨਾਲ ਨਿਬੜਦਾ ਹੈ, ਉਸ ਨੂੰ ਵਧਾਈ ਨਾ ਜਾਵੇ।
ਜਾਖੜ ਸਾਹਿਬ,
ਉਹਦੇ ਵਾਸਤੇ ਪ੍ਰਧਾਨ ਮੰਤਰੀ ਕੋਲ ਚੱਲਣ ਵਾਸਤੇ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿ ਤੁਸੀਂ ਨਾਲ ਚੱਲੋ, ਕਰਾਓ। ਮੇਰੇ ਵਾਸਤੇ ਇਹ ਬਹੁਤ ਵੱਡਾ ਮੈਂ ਸਮਝਦਾ ਹੋਊਗਾ ਵੀ ਅਸੀਂ ਇਸ ਮਸਲੇ ਨੂੰ ਹੱਲ ਕਰਾਈਏ ਤੇ ਪੰਜਾਬ ਦੇ ਬਾਕੀ ਮੁੱਦੇ।
ਬਟ ਸਰ, ਜਿਹੜੇ ਰਿਕਾਰਡ ਦੀ ਗੱਲ ਤੁਸੀਂ ਕਰੀ ਹੈ, ਰਿਕਾਰਡ ਨੂੰ ਲੈ ਕੇ ਜਾਖੜ ਸਾਹਿਬ ਇਹ ਗੱਲ ਕਹੀ ਹੈ ਵੀ ਜਿਹੜਾ ਰਿਕਾਰਡ ਤੁਸੀਂ
ਹੁਣ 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 ਸੁਨੀਲ ਜਾਖੜ ਪਾਰਟੀ ਨਾਲ ਖੜੇ ਨੇ ਜਾਂ ਪੰਜਾਬ ਨਾਲ ਖੜੇ ਨੇ?
ਦੇਖੋ, ਪਾਰਟੀ ਵੀ ਪੰਜਾਬ ਦੇ ਨਾਲ ਖੜੀ ਹੈ, ਸੁਨੀਲ ਜਾਖੜ ਤਾਂ ਖੜਾ ਹੀ ਪੰਜਾਬ ਪੰਜਾਬ ਦੇ ਨਾਲ ਹੈ ਜੀ, ਹੋਰ ਕੋਈ ਇਸ਼ੂ ਨਹੀਂ ਸਭ ਪੰਜਾਬ
ਬਟ ਸਰ,
ਹਾਲ ਹੀ ਦੇ ਵਿੱਚ
ਤੇ।
ਜਿਹੜੀ ਰਿਕਾਰਡ ਦੀ ਗੱਲ ਤੁਸੀਂ ਕਰੀ ਹੈ, ਰਿਕਾਰਡ ਨੂੰ ਲੈ ਕੇ ਹੀ ਆਬਜੈਕਸ਼ਨ ਕਿਤੇ ਨਾ ਕਿਤੇ ਪੰਜਾਬ ਉਠਾ ਰਿਹਾ ਹੈ।
ਤੁਹਾਡੀ ਇੱਕ ਫੋਟੋ ਹੈ ਜਿਹੜੀ ਹਰਿਆਣਾ ਦੇ ਸੀਐਮ ਨਾਲ ਵਾਇਰਲ ਹੋਈ, ਜਦੋਂ ਤੁਸੀਂ ਉਹਨਾਂ ਨੂੰ ਮਿਲਣ ਗਏ ਸੀਗੇ, ਤਾਂ ਕੀ ਤੁਸੀਂ ਹੁਣ ਵੀ ਉਹਨਾਂ ਨੂੰ ਮਿਲ ਕੇ ਇਹ ਗੱਲ ਸੁਲਝਾਉਣ ਦੀ ਕੋਸ਼ਿਸ਼ ਕਰੋਗੇ?
ਮੈਂ ਮੈਂ ਕਹਿੰਦਾ, ਮੈਂ ਤਾਂ ਉਹਨਾਂ ਨੂੰ ਵੀ ਮਿਲ ਕੇ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਬੁਲਾ ਕੇ ਬੈਠ ਕੇ ਗੱਲ ਕਰੋ, ਜੇ ਇਹਨਾਂ ਨਾਲ ਨਹੀਂ ਨਿਬੜਦੀ, because ਉਹ ਵੀ ਹੁਣ ਰਾਜਨੀਤੀ ਉੱਥੇ ਉਹਨਾਂ ਨੇ ਆਪਣੀ ਰਾਜਨੀਤਿਕ ਕੰਪਲਸ਼ਨ ਹੈ, ਭਗਵੰਤ ਮਾਨ ਜੀ ਦੀ ਆਪਣੀ ਰਾਜਨੀਤਿਕ ਕੰਪਲਸ਼ਨ ਹੈ, ਤੇ ਜੇ ਜਾ ਕੇ ਪ੍ਰਧਾਨ ਮੰਤਰੀ ਜੀ ਕੋਲ ਜਾ ਕੇ ਬੈਠ ਕੇ ਗੱਲ ਕਰਾਂਗੇ ਤੇ ਮੇਰੇ ਸਮਝਦਾ ਸਾਰੇ ਮਸਲੇ ਦਾ। ਮੈਂ ਕਹਿ ਰਿਹਾ ਵੀ ਆਹ ਇਸ਼ੂ ਹੈ ਹੀ ਨਹੀਂ, ਇੱਕ ਰਾਈ ਦਾ ਪਹਾੜ ਬਣਾ ਲਿਆ ਜਿਹੜਾ। ਹੁਣ ਉਹ ਕਹਿ ਰਹੇ ਸੀ, ਪ੍ਰਧਾਨ ਮੁੱਖ ਮੰਤਰੀ ਕਹਿ ਰਹੇ ਸੀ, ਉਹ ਕਹਿੰਦੇ ਸਾਡਾ ਬਾਅਦ 'ਚ ਐਡਜਸਟ ਕਰ ਲਿਓ।
ਮਤਲਬ ਸਾਨੂੰ ਕਹਿੰਦੇ ਉਧਾਰਾ ਪਾਣੀ ਦੇ ਦਿਓ। ਅਗਰ ਕੋਈ ਐਸੀ ਗੱਲ ਹੈ ਤਾਂ ਬੈਠ ਕੇ ਕਿਉਂ ਨਹੀਂ ਹੱਲ ਹੋ ਸਕਦਾ?
ਜਾਖੜ ਸਾਹਿਬ, ਸੀਐਮ ਕਹਿੰਦੇ ਤੁਸੀਂ ਖੁਦ ਪਾਣੀ
ਤੁਸੀਂ ਹੁਣ ਪੁਲ ਦਾ ਕੰਮ ਕਰੋਗੇ?
आप एक बात कर रहे हैं, एक सेकंड मैडम,
ਦੇ ਪੀੜਿਤ ਹੋ।
ਹਾਂ, ਹਾਂ, ਨੀਚੇ ਸੇ।
आप, आप कह रहे हो कि आप कह रहे हो कि कहते हैं आ, आपकी राय मान ली गई, प्रधानमंत्री को जाने के पास जाने।
जी
अभी मान साहब क्लियर करके गए हैं कि नहीं, अभी कोई इसके ऊपर फैसला नहीं हुआ।
उन्होंने टाइम नहीं मांगा, फैसला तो अंदर बैठ के तो ये हुआ है। टाइम की बात उन्होंने कहा भी उसके बाद में टाइम मांगेंगे। अंदर यही बात हुई थी भी ਆਪਾਂ ਇਕੱਠੇ ਸਾਰੇ ਤੇ ਤੁਸੀਂ ਨਾਲ ਚੱਲੋ। ਮੈਂ ਕਿਹਾ ਬਿਲਕੁਲ ਚੱਲੂਗਾ।
ਜਾਖੜ ਸਾਹਿਬ, ਤੁਸੀਂ ਪਾਰਟੀ ਦੇ ਨਾਲ ਜਾਓਗੇ ਜਾਂ ਤੁਸੀਂ ਪੁਲ ਦਾ ਕੰਮ ਕਰੋਗੇ, ਇਹਨਾਂ ਨੂੰ ਆਪ ਲੈ ਕੇ ਜਾਓਗੇ ਸਰ?
साहब, पार्टी भी तो चाहती है भी पंजाब और हरियाणा और सारा देश इकट्ठा हो, इਕੱਠੇ ਮਿਲ ਜੁਲ ਕੇ ਕੰਮ ਕਰੇ। ਏਕੇ ਦੇ ਅੰਦਰ ਹੀ ਫਾਇਦਾ ਸਭ। ਤੇ ਅੱਜ ਦੇ ਦਿਨ ਤਾਂ ਜਿਹੜਾ ਪੜੋਸੀ ਮੁਲਕ ਉਹ ਤਾਂ ਆਪਾਂ ਨੂੰ ਵੈਸੇ ਦੋ ਫਾੜ ਕਰਨ ਨੂੰ ਫਿਰਦਾ। ਅੱਜ ਦੇ ਦਿਨ ਪੰਜਾਬ ਦਾ ਮੈਂ ਸਮਝਦਾ ਬਹੁਤ ਵੱਡੀ ਸਾਡੀ ਮੋਰਲ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਇਸ ਕਿਸਮ ਦੇ ਅਵੋਇਡੇਬਲ ਹੈ ਤਾਂ ਉਹਦਾ ਮਤਲਬ ਹੋਣਾ ਹੀ ਨਹੀਂ ਚਾਹੀਦਾ ਸੀਗਾ।
ਜਾਖੜ ਸਾਹਿਬ,
ਸੀਐਮ ਸਾਹਿਬ ਕਹਿ ਰਹੇ ਕਿ ਤੁਸੀਂ
ਆ ਜਿਹੜੀ
ਇਹ ਬੜਾ ਇਹ ਬੜਾ
ਖੁਦ ਪਾਣੀ ਦੇ ਪੀੜਿਤ ਹੋ।
ਸਭ ਮੈਂ ਬਿਲ ਬਿਲ
ਜਾਖੜ ਸਾਹਿਬ, ਸੀਐਮ ਸਾਹਿਬ ਕਹਿੰਦੇ ਤੁਸੀਂ ਖੁਦ ਪਾਣੀ ਦੇ ਪੀੜਿਤ ਹੋ।
ਜਾਖੜ ਸਾਹਿਬ, ਬੜਾ ਸੈਂਸਿਟਿਵ ਮੁੱਦਾ।
ਬਿਲਕੁਲ ਸਰ,
ਪਹਿਲਾਂ ਵੀ ਜਦੋਂ ਇਹ ਮੁੱਦਾ ਉੱਠਿਆ ਤਾਂ ਉਸ ਤੋਂ ਬਾਅਦ ਪੰਜਾਬ ਨੇ ਬੜਾ ਝੱਲਿਆ, ਪਾਣੀਆਂ ਤੋਂ ਹੀ ਸ਼ੁਰੂਆਤ ਹੋਈ ਸੀਗੀ।
ਬਿਲਕੁਲ ਸਰ, ਮੈਂ ਕਹਿ ਰਿਹਾ ਕਿਉਂ ਕਿਉਂ ਆਪਾਂ ਇਹਨੂੰ ਹੋਰ ਅਮ, ਹਵਾ ਦੇਈ ਜਾਂਦੇ ਹਾਂ
ਲੇਕਿਨ
ਪਰ ਸਰ, ਜਿਹੜੀ ਤੁਸੀਂ
ਇਹਨੂੰ?
ਤੁਹਾਨੂੰ ਨਹੀਂ ਲੱਗਦਾ ਸਰ ਰਾਇਲਟੀ ਹੋਣੀ ਚਾਹੀਦੀ ਹੈ?
ਰਿਕਾਰਡ ਦੀ ਗੱਲ ਕਰ ਰਹੇ ਹੋ, ਇੱਕ ਮਿੰਟ ਯਾਰ, ਬਟ ਜਿਹੜੀ ਤੁਸੀਂ ਸਰ ਰਿਕਾਰਡ ਦੀ ਗੱਲ ਕਰ ਰਹੇ ਹੋ, ਉਹੀ
ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਮਤੇ ਪਾਸ ਹੋਏ ਨੇ ਕਿ ਰਾਇਲਟੀ ਲੈ ਲਿੱਤੀ ਜਾਏ।
ਤੋ ਸਾਰੀਆਂ ਦੇਖੋ ਸਭ, ਅੱਜ ਜਿਹੜਾ ਮਸਲਾ ਹੈ ਨਾ ਸਭ, ਅੱਜ ਮਸਲਾ ਅੱਠ ਹਜ਼ਾਰ ਕਿਊਸਿਕ ਵਾਲਾ ਹੈ ਜਿਹੜਾ ਹਰਿਆਣੇ ਨੇ ਹੁਣ ਖੜਾ ਕੀਤਾ ਹੈ।
ਪਾਣੀ ਦੇ ਰਿਕਾਰਡ ਨੂੰ ਲੈ ਕੇ ਸਿਆਸਤ ਹੈ।
ਐਸ ਵਾਈ ਐਲ ਤੇ ਬਾਕੀ ਪੁਰਾਣੇ ਜਿਹੜੇ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਹੈ, ਉਸ ਤੋਂ ਪਹਿਲਾਂ ਜਿਹੜੇ ਫੈਸਲੇ ਹੋਏ ਹੈ, ਲੌਂਗੋਵਾਲ ਐਗਰੀਮੈਂਟ ਹੈ, ਉਹ ਸਾਰੀਆਂ ਗੱਲਾਂ ਬਾਅਦ ਦੀਆਂ। ਇੱਕ ਮਸਲਾ ਜਿਹੜਾ ਆਪਣੇ ਸਾਹਮਣੇ ਦਰਪੇਸ਼ ਅੱਜ ਹੈ, ਜਿਹਦੇ ਕਰਕੇ ਆ ਇੰਨਾ ਕੁਝ ਹੋਇਆ ਖੜਾ ਵੀ ਬੀਬੀਐਮਬੀ ਦੇ ਜਿਹੜੇ ਆਫੀਸਰਸ ਬਦਲ ਦਿੱਤੇ ਗਏ ਆ, ਇੱਥੇ ਹੈ ਤਾਲੇ ਲਾਈ ਬੈਠੇ ਆ। ਆਲ these things ਸ਼ੋਭਾ ਨਹੀਂ ਦਿੰਦੀ ਇੱਕ ਡੈਮੋਕ੍ਰੇਸੀ ਦੇ ਅੰਦਰ ਵੀ ਤੁਸੀਂ ਆਪਸ ਚ ਸਿੰਗ ਫਸਾਈ ਬੈਠੇ ਹੋ। ਉਹਨੂੰ ਅਵੋਇਡ ਕਰਨ ਵਾਸਤੇ ਆ ਮੇਰੀ ਬੇਨਤੀ ਸੀ ਵੀ ਆਪਾਂ ਇੱਕ ਮੈਚੁਰ ਲੀਡਰਸ਼ਿਪ, ਆ ਤਾਂ ਜਵਾਕਾਂ ਵਾਲਾ ਖੇਡ ਹੈ ਵੀ ਤੁਸੀਂ ਮੇਰੇ ਗਲੀ ਚੋਂ ਨਹੀਂ ਨਿਕਲਦੇ, ਮੈਂ ਤੁਹਾਡੀ ਗਲੀ ਦੇ ਵਿੱਚ ਕਰਕੇ ਆ ਆ ਕੋਈ, they are both chief minister, head of the states, ਚਾਹੇ ਹਰਿਆਣੇ ਦੇ ਹੈ ਚਾਹੇ ਪੰਜਾਬ ਦੇ ਹੈ। So let's work in a mature, ਇੱਕ ਸੁਲਝੇ ਤਰੀਕੇ ਨਾਲ, ਇੱਕ ਸੁਲਝੇ ਸਿਆਸਤਦਾਨ ਦੇ ਤਰ੍ਹਾਂ ਗੱਲ ਕਰਕੇ ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦਈਏ। ਆ ਮੇਰੀ ਬੇਨਤੀ ਹੈ ਜੋ ਉਹਨਾਂ ਨੇ ਮੰਨੀ।